ਅੰਮ੍ਰਿਤਸਰ ਦੇ ਅਧੀਨ ਆਉਂਦੇ ਪਿੰਡ ਪੰਡੋਰੀ ਵੜੈਚ ਦੇ ਵਿੱਚ ਪੰਚਾਇਤੀ ਚੋਣਾਂ ਦੇ ਦੌਰਾਨ ਹਿੰਸਕ ਘਟਨਾ ਸਾਹਮਣੇ ਆਈ ਹੈ। ਆਮ ਆਦਮੀ ਪਾਰਟੀ ਦੇ ਪੰਚਾਇਤ ਮੈਂਬਰਾਂ ਅਤੇ ਵਰਕਰਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਾਨਲੇਵਾ ਹਮਲਾ ਕਰਨ ਦੇ ਦੋਸ਼ ਲੱਗੇ ਨੇ। ਦੱਸ ਦਈਏ ਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਦੱਸਿਆ ਕਿ ਕਾਂਗਰਸ ਦੇ ਕੁਝ ਆਗੂਆਂ ਦੇ ਵੱਲੋਂ ਰਲ ਕੇ ਉਹਨਾਂ ਤੇ ਹਮਲਾ ਕੀਤਾ ਗਿਆ। ਇਸ ਹਮਲੇ ਦੇ ਦੌਰਾਨ ਤਿੰਨ ਨੌਜਵਾਨ ਗੰਭੀਰ ਤੌਰ ਤੇ ਜ਼ਖਮੀ ਹੋ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਨੌਜਵਾਨ ਦੀਆਂ ਉਂਗਲਾਂ ਕੱਟੇ ਜਾਣ ਦਾ ਵੀ ਆਰੋਪ ਲਗਾਇਆ ਗਿਆ। ਇਸ ਤੋਂ ਇਲਾਵਾ ਇਟਲੀ ਤੋਂ ਪਿੰਡ ਆਏ ਇੱਕ ਐਨਆਰਆਈ ਪਰਿਵਾਰ ਦੇ ਨਾਲ ਵੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੇ ਜਾਣ ਦੀ ਗੱਲ ਆਖੀ ਜਾ ਰਹੀ ਹੈ। ਹਮਲੇ ਦੇ ਦੌਰਾਨ ਮੌਕੇ ਸਰਪੰਚ ਤੇ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਕਾਰਨ ਗੰਭੀਰ ਰੂਪ ਦੇ ਵਿੱਚ ਉਹ ਜ਼ਖਮੀ ਹੋ ਗਏ। ਉਹਨਾਂ ਨੂੰ ਤੁਰੰਤ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਪੀੜਤਾਂ ਨੇ ਦੱਸਿਆ ਕਿ ਜਦ ਪੁਲਿਸ ਦੇ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ ਤਾਂ ਮਜਬੂਰਨ ਧਰਨਾ ਪ੍ਰਦਰਸ਼ਨ ਕੀਤਾ ਗਿਆ। ਇਸ ਤੋਂ ਬਾਅਦ ਕਾਂਗਰਸ ਆਗੂਆਂ ਸਮੇਤ ਅਣਪਛਾਤੇ 12 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਉੱਥੇ ਹੀ ਇਸ ਮਾਮਲੇ ਦੀ ਸਾਂਝਾ ਐਕਸ਼ਨ ਫਰੰਟ ਪੰਜਾਬ ਦੇ ਵੱਲੋਂ ਵੀ ਸਖਤ ਨਿੰਦਾ ਕੀਤੀ ਗਈ ਹੈ। ਦੱਸ ਦਈਏ, ਕਮੇਟੀ ਨੇ ਕਿਹਾ ਹੈ ਕਿ ਉਹ ਪੀੜਤ ਪਰਿਵਾਰਾਂ, ਕੌਂਸਲਰ ਅਤੇ ਸਰਪੰਚ ਦੇ ਨਾਲ ਡਟ ਕੇ ਖੜੇ ਨੇ ਅਤੇ ਜੇਕਰ ਪ੍ਰਸ਼ਾਸਨ ਦੇ ਵੱਲੋਂ 10 ਦਿਨਾਂ ਅੰਦਰ ਇਨਸਾਫ ਨਾ ਮਿਲਿਆ ਤਾਂ ਵੱਡਾ ਸੰਘਰਸ਼ ਛੇੜਿਆ ਜਾਵੇਗਾ।
ਸਰ, ਗੱਲਬਾਤ ਇਹ ਹੋਈ ਹੈ ਕਿ ਜਿੱਦਣ 14 ਤਰੀਕ ਨੂੰ ਬਲਾਕ ਸੰਮਤੀ ਦੇ ਵੋਟਾਂ ਵਾਲੇ ਦਿਨ ਮੈਂ ਆਜ਼ਾਦ ਉਮੀਦਵਾਰ ਆਪਣਾ ਖਿਲਾਰਿਆ ਸੀ, ਕਿਉਂਕਿ ਮੈਨੂੰ ਪ੍ਰੋਪਰ ਐਮਐਲਏ ਸਾਹਿਬ ਵੱਲੋਂ ਟਿਕਟ ਨਹੀਂ ਦਿੱਤੀ ਗਈ ਤੇ ਮੈਂ ਆਪਣਾ ਆਜ਼ਾਦ ਉਮੀਦਵਾਰ ਖਿਲਾਰਿਆ ਤੇ ਉਹਦੇ ਹੱਕ ਦੇ ਵਿੱਚ ਜਿਹੜੀਆਂ ਮੈਂ ਬੂਥ ਤੇ ਬਹਿ ਕੇ ਪਰਚੀਆਂ ਕੱਟਣ ਡਿਆ ਸੀ ਤੇ ਪਿੰਡ ਦੇ ਹੀ ਕਾਂਗਰਸੀ ਜਿਹੜੇ ਬੰਦੇ 15 ਤੋਂ 20 ਬੰਦੇ ਆਏ ਆ ਤੇ ਮੈਨੂੰ ਬੂਥ ਤੇ ਬੈਠੇ ਨੂੰ ਮੇਰੇ ਤੇ ਹਮਲਾ ਕਰ ਦਿੱਤਾ ਉਹਨਾਂ ਨੇ ਤੇ ਮੈਨੂੰ ਕਾਫੀ ਜਾਣੀਆਂ ਜਿਹੜੀਆਂ ਸੱਟਾਂ ਲਾਈਆਂ। ਮੇਰੇ ਨਾਲ ਵੀਰ ਐਨਆਰਆਈ ਵੀਰ ਨਛੱਤਰ ਸਿੰਘ ਤੇ ਮੇਰੇ ਨਾਲ ਭਾ ਕੁਲਦੀਪ ਸਿੰਘ, ਉਹਨੂੰ ਵੀ ਕਾਫੀ ਸੱਟਾਂ ਇਹਨਾਂ ਨੇ ਲਾਈਆਂ ਵਾ। ਸੱਟਾਂ ਲੱਗ ਗਈਆਂ ਵਾ ਦੌਰਾਨ ਉਸ ਤੋਂ ਬਾਅਦ ਮੈਂ ਜਿਹੜਾ ਪ੍ਰੋਪਰ ਧਰਨਾ ਲਾ ਕੇ ਮੌਕੇ ਤੇ ਡੀਐਸਪੀ ਆਇਆ ਵਾ। ਡੀਐਸਪੀ ਨੇ ਮੁੜ ਕੇ ਮੇਰੇ ਬਿਆਨ ਲਏ ਆ, ਪਰਚਾ ਦਰਜ ਹੋ ਗਿਆ ਵਾ, ਠੀਕ ਨਹੀਂ। ਪਰਚਾ ਦਰਜ ਹੋਣ ਤੋਂ ਬਾਅਦ ਮੈਨੂੰ ਜਿਹੜਾ ਵਾ ਤੇ ਮੈਂ ਹਸਪਤਾਲ ਦੇ ਵਿੱਚ ਆ, ਪਰ ਬੰਦੇ ਅਜੇ ਤੱਕ ਜਿਹੜੇ ਆ ਪਰਚਾ ਦਰਜ ਹੋਣ ਤੋਂ ਬਾਅਦ ਵੀ ਬੰਦੇ ਪ੍ਰੋਪਰ ਜਿਹੜੇ ਆ ਬੰਦੇ ਪਿੰਡ ਦੇ ਵਿੱਚ ਸ਼ਰੇਆਮ ਘੁੰਮਣ ਡੇ ਆ। ਅਸੀਂ ਪੁਲਿਸ ਨੂੰ ਕਈ ਵਾਰ ਬੇਨਤੀ ਕੀਤੀ ਕਿ ਮੈਨੂੰ ਇਹ ਸ਼ਰੇਆਮ ਧਮਕੀਆਂ ਦਿੰਦੇ ਕਿ ਤੈਨੂੰ ਅਸੀਂ ਗੋਲੀਆਂ ਮਾਰ ਦੇਣੀਆਂ, ਮੇਰੇ ਸਪੋਰਟਰਾਂ ਨੂੰ ਦੇਣ ਦੇ ਧਮਕੀਆਂ ਕਿ ਅਸੀਂ ਗੋਲੀਆਂ ਮਾਰ ਦੇਣੀਆਂ, ਜੋ ਮਰਜ਼ੀ ਕਰ ਲਓ, ਅਸੀਂ ਤੁਹਾਨੂੰ ਇੱਥੇ ਪਿੰਡ 'ਚ ਨਹੀਂ ਰਹਿਣ ਦੇਣਾ।
ਟੋਟਲ ਕਿੰਨੇ ਜਣਿਆਂ ਤੇ ਪਰਚਾ ਹੋਇਆ?
ਟੋਟਲ ਇਹ 12 ਬੰਦਿਆਂ ਦੇ ਪਰਚਾ ਆਇਆ ਜੀ, ਕੁਝ ਅਣਪਛਾਤਿਆਂ ਦੇ।
ਹੁਣ ਤੱਕ ਪੁਲਿਸ ਨੇ ਕੋਈ ਨੂੰ ਅਰੈਸਟ ਨਹੀਂ ਕੀਤਾ?
ਕੋਈ ਵੀ ਅਰੈਸਟ ਨਹੀਂ ਕੀਤਾ ਇਹਨਾਂ ਨੇ, ਬੰਦੇ ਸ਼ਰੇਆਮ ਖੁੱਲੇ ਘੁੰਮਣ ਡੇ ਆ। ਪੁਲਿਸ ਕਹਿ ਦਿੰਦੀ ਬੰਦੇ ਨਹੀਂ ਘਰ ਮਿਲਦੇ, ਪਰ ਸ਼ਰੇਆਮ ਅੱਜ ਵੇਖ ਲਓ ਬੰਦੇ ਅੱਜ ਵੀ ਘਰੇ ਮਿਲਦੇ ਆ।
ਸਰ, ਕਾਰਨ ਕੀ ਸਮਝਦੇ ਹੋ, ਕਿਉਂਕਿ ਇੰਨੇ ਦਿਨ ਹੋ ਗਏ ਪਰਚਾ ਹੋ ਗਿਆ, ਪੁਲਿਸ ਅਰੈਸਟ ਨਹੀਂ ਕਰ ਪਾ ਰਹੀ?
ਕਾਰਨ ਇਹ ਆ ਕਿ ਸਿਆਸੀ ਦਬਾਅ ਦੇ ਕਰਕੇ ਜਿਹੜਾ ਵਾ ਸਾਰਾ ਕੁਝ ਚੱਲਣ ਡਿਆ, ਮਿਲੀ ਭੁਗਤ ਕਰਕੇ, ਸਿਆਸੀ ਦਬਾਅ ਹੋਣ ਦੇ ਕਰਕੇ ਬੰਦਾ ਕੋਈ ਅਰੈਸਟ ਨਹੀਂ ਹੋਣ ਡਿਆ।
ਸਰ, ਤੁਸੀਂ ਖੁਦ ਆਮ ਪਾਰਟੀ ਦੇ ਹੋ, ਆਮ ਪਾਰਟੀ ਦੀ ਸਰਕਾਰ ਹੈ, ਤੁਹਾਡੀ ਪਾਰਟੀ ਹੋਣ ਦੇ ਕਰਕੇ ਵੀ ਨਹੀਂ ਅਰੈਸਟ ਹੋ ਰਹੀ ਤੇ ਫਿਰ ਕੀ ਹੋ?
ਸਰ ਵੇਖੋ, ਮੇਰੇ ਕੋਲ ਅਹੁਦਾ ਵੀ ਆ, ਨਸ਼ੇ ਮੁਕਤੀ ਦਾ ਮੇਰੇ ਕੋਲ ਅਹੁਦਾ ਵੀ ਆ, ਠੀਕ ਨਹੀਂ। ਪ੍ਰੋਪਰ ਮੈਨੂੰ ਇਹਨਾਂ ਨੇ ਪਾਰਟੀ ਨੇ ਮੈਨੂੰ ਅਹੁਦਾ ਦਿੱਤਾ ਵਾ, ਪਰ ਮੈਨੂੰ ਸਰਕਾਰ ਦੇ ਹੁੰਦਿਆਂ ਵੀ ਮੇਰੇ ਨਾਲ ਜਿਹੜੇ ਦੂਜੀ ਪਾਰਟੀ ਦੇ ਆਣ ਕੇ ਮੇਰੇ ਨਾਲ ਧੱਕੇਸ਼ਾਹੀ ਕਰਨ ਡੇ ਆ। ਮੇਰੇ ਹਿਸਾਬ ਨਾਲ ਹੁਣ ਤੱਕ ਕੋਈ ਅਜੇ ਤੱਕ ਕੋਈ ਸੁਣਵਾਈ ਨਹੀਂ ਆ। ਸ਼ਰੇਆਮ ਬੰਦੇ ਅੱਬੇ ਮੈਨੂੰ ਧਮਕੀਆਂ ਦਿੰਦੇ। ਜਦੋਂ ਮੈਨੂੰ ਗੋਲੀ ਮਾਰ ਦਿੱਤੀ, ਉਦੋਂ ਹੀ ਜਾਪਦਾ ਇਹਨਾਂ ਨੇ ਪੁਲਿਸ ਨੇ ਕੋਈ ਐਕਸ਼ਨ ਕਰਨਾ ਵਾ, ਠੀਕ ਨਹੀਂ। ਹੁਣ ਸਰਪੰਚ ਮਾਰਿਆ ਸੀ ਬਾਈਪਾਸ ਤੇ ਪੈਲਸ ਦੇ, ਤੇ ਉੱਥੋਂ ਛੱਤੀਗੜ੍ਹੋਂ ਇਹਨਾਂ ਨੇ ਚੁੱਕ ਕੇ ਬੰਦੇ ਲੈ ਆਂਤੇ ਆ। ਤੇ ਮੇਰੇ ਵਾਲੇ ਬੰਦੇ ਜਿਹੜੇ ਮੈਨੂੰ ਸੱਟਾਂ ਮਾਰੀਆਂ, ਪ੍ਰੋਪਰ ਇੱਥੇ ਸ਼ਰੇਆਮ ਘੁੰਮਣ ਡੇ ਆ। ਸੋ ਮੈਨੂੰ ਰੋਜ਼ ਇੱਥੇ ਮੇਰੇ ਘਰੇ ਪ੍ਰੋਪਰ ਬੰਦੇ ਘੱਲਦੇ ਆ, ਜੇ ਗਾਂਹ ਤੂੰ ਇਲੈਕਸ਼ਨ 'ਚ ਖੜਿਆ ਤੇ ਅਸੀਂ ਤੈਨੂੰ ਗੋਲੀਆਂ ਮਾਰ ਦੇਣੀਆਂ ਵਾ, ਠੀਕ ਨਹੀਂ, ਕਿ ਅਸੀਂ ਤੈਨੂੰ ਇੱਥੇ ਖੜਨ ਨਹੀਂ ਦੇਣਾ। ਪ੍ਰੋਪਰ ਇਲੈਕਸ਼ਨ ਦੀ ਰੰਜਿਸ਼ ਕਰਕੇ ਮੇਰੇ ਨਾਲ ਸ਼ਰੇਆਮ ਇਹ ਧੱਕੇ ਕਰਨ ਡੇ। ਸਰਕਾਰ ਹੁੰਦਿਆਂ ਮੇਰੇ ਨਾਲ ਧੱਕਾ ਹੁੰਦਿਆ।
ਤੁਸੀਂ ਪੁਲਿਸ ਨੂੰ ਦੱਸਿਆ ਨਹੀਂ ਵੀ ਮੈਨੂੰ ਧਮਕੀਆਂ ਲੱਗ ਰਹੀਆਂ?
ਸਾਰਾ ਕੁਝ ਇਹਨਾਂ ਨੂੰ ਧਿਆਨ 'ਚ ਦਿੱਤਾ ਵਾ। ਚੌਂਕੀ ਇੰਚਾਰਜ ਨੂੰ ਵੀ ਜਿੱਦਣ ਇਹ ਮੇਰੇ ਤੇ ਹਮਲਾ ਹੋਇਆ, ਚੌਂਕੀ ਇੰਚਾਰਜ ਦੇ ਧਿਆਨ 'ਚ ਲਿਆਂਦਾ ਵਾ, ਮੀਡੀਆ 'ਚ ਧਿਆਨ 'ਚ ਲਿਆਂਦਾ ਵਾ ਕਿ ਇਹਨਾਂ ਨੇ ਬੰਦੇ ਬਾਹਰੀ ਸੱਦੇ ਆ ਤੇ ਮੇਰੇ ਤੇ ਹਮਲਾ ਹੋਣ ਦਾ ਖਤਰਾ ਵਾ। ਉਸ ਤੋਂ ਬਾਅਦ ਦੱਸਣ ਦੇ 10-20 ਮਿੰਟਾਂ ਦੇ ਵਿੱਚ ਹੀ ਮੇਰੇ ਤੇ ਇਹਨਾਂ ਨੇ ਹਮਲਾ ਕਰਾਤਾ ਵਾ। ਤੇ ਮੇਰੀ ਅਜੇ ਤੱਕ ਜਿਹੜੀ ਬੰਦੇ ਸ਼ਰੇਆਮ ਘੁੰਮਣ ਡੇ ਆ ਹਥਿਆਰਾਂ ਦੇ ਨਾਲ ਲੈਸ ਪਿੰਡ ਦੇ ਵਿੱਚ, ਅੱਜ ਤੱਕ ਇਹਨਾਂ ਨੇ ਬੰਦਾ ਕੋਈ ਅਰੈਸਟ, ਗੈਂਗਸਟਰ ਬੰਦੇ ਆ, 12 ਇਹਨਾਂ ਦੇ ਪਰਚੇ ਆ, 12-13 ਪਰਚੇ ਆ ਸ਼ਰੇਆਮ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਮੈਂ ਤੇ ਪ੍ਰਸ਼ਾਸਨ ਕੋਲ ਇਹ ਕਰਦਾ ਕਿ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਸਰ, ਜੇ ਨਹੀਂ ਕਰਦੇ ਤੇ ਨੈਕਸਟ ਕੀ ਹੈ?
ਫਿਰ ਜੇ ਨਹੀਂ ਕਰਦੇ ਤੇ ਮੈਂ 10 ਦਿਨ ਦਾ ਇਹਨਾਂ ਨੂੰ ਟਾਈਮ ਦਿੰਨਾ ਵਾ ਤੇ ਮੈਂ ਥਾਣਾ ਘੇਰੂੰਗਾ, ਨਹੀਂ ਤੇ ਮੈਂ ਹਾਈਵੇ ਡੱਕੂੰਗਾ। ਜਿਸ ਤਰ੍ਹਾਂ ਅੱਗੇ ਮੈਂ ਡੱਕ ਕੇ ਫਿਰ ਆਪਣਾ ਪਰਚਾ ਕਰਾਇਆ, ਫਿਰ ਮੈਨੂੰ ਤੇ ਉਹੀ ਰੂਪ ਫਿਰ ਧਾਰਨਾ ਪੈਣਾ ਵਾ ਜੇ ਮੇਰੀ ਸੁਣਵਾਈ ਨਾ ਹੋਊਗੀ। ਫਿਰ ਮੇਰੀ ਇਹ ਗੱਲ, ਮੈਂ ਜਦੋਂ ਫਿਰ ਗੋਲੀ ਮੈਨੂੰ ਮਾਰ ਦੇਣਗੇ ਫਿਰ ਹੀ ਆ, ਫਿਰ ਤੇ ਸਾਰਿਆਂ ਨੇ ਮੁੜ ਕੇ ਸਰਕਾਰ ਨੇ ਵੀ ਕਹਿਣਾ ਵਾ, ਮੰਤਰੀਆਂ ਨੇ ਵੀ ਆਉਣਾ ਵਾ ਕਿ ਸਰਪੰਚ ਨਾਲ ਧੱਕਾ ਹੋ ਗਿਆ ਵਾ। ਤੇ ਜੇ ਪਹਿਲਾਂ ਹੀ ਉਹਦਾ ਪ੍ਰੋਪਰ ਆਪਾਂ ਕਾਰਵਾਈ ਇਹਨਾਂ ਬੰਦਿਆਂ ਤੇ ਪਾਵਾਂਗੇ ਤੇ ਮੈਨੂੰ ਇਨਸਾਫ ਮਿਲ ਲੂਗਾ ਨਾ। ਮੈਨੂੰ ਤੇ ਇਹ ਹੈ ਕਿ ਮੈਨੂੰ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕਰਕੇ ਮੈਨੂੰ ਇਨਸਾਫ ਦਿਵਾਇਆ ਜਾਵੇ ਕਿ ਮੇਰੇ ਵੀ ਜਿਹੜੀਆਂ ਮੈਨੂੰ ਸੱਟਾਂ ਲੱਗੀਆਂ, ਮੈਨੂੰ ਵੀ ਪਤਾ ਲੱਗਾ ਕਿ ਇਹਨਾਂ ਮੈਨੂੰ ਸ਼ਰੇਆਮ ਇਸ ਤਰ੍ਹਾਂ ਮਾਰਿਆ। ਮੇਰੇ ਨਾਲ ਤੇ ਕਿਸੇ ਦੀ ਪਿੰਡ ਦੇ ਵਿੱਚ ਲਾਗ ਡਾਟ ਹੀ ਨਹੀਂ ਹੈ। ਮੇਰਾ ਪਿੰਡ ਦੇ ਵਿੱਚ ਉਹੀ ਸਫਾਈ ਲੈ ਲੈਣ ਕਿ ਜੇ ਕਿਸੇ ਨੂੰ ਵੀ ਆਪਾਂ ਗਾਲ ਮੰਦਾ ਕੱਢਿਆ ਹੋਵੇ ਜਾਂ ਕੁਝ ਇਹਨਾਂ ਖਿਲਾਫ ਕੋਈ ਵਧੀਕੀ ਕੀਤੀ ਹੋਵੇ।
ਕੋਈ ਪਾਰਟੀ ਬਾਜੀ ਦਾ ਹੀ ਰੰਜਿਸ਼ ਹੈ ਜੀ?
ਹਾਂਜੀ ਹਾਂਜੀ, ਬਸ ਉਹੀ, ਹੋਰ ਮੇਰੀ ਇਹਨਾਂ ਨਾਲ ਕੋਈ ਰੰਜਿਸ਼ ਹੈ ਹੀ ਨਹੀਂ ਕੋਈ ਵੀ ਇਹਨਾਂ ਨਾਲ।
ਉਹਦਾ ਮੈਂ ਇਟਲੀ ਰਹਿਣਾ, ਇਟਲੀ ਤੋਂ ਮੈਂ ਆਪਣੀ ਜ਼ਮੀਨ ਜਾਇਦਾਦ ਦਾ ਕਰਕੇ ਆਉਣਾ ਆ ਤੇ ਮੈਨੂੰ ਡਰਾਉਂਦੇ ਧਮਕਾਉਂਦੀ ਦੂਜੀ ਪਾਰਟੀ, ਤੇ ਮੈਂ ਘਰੋਂ ਵੀ ਨਹੀਂ ਰਹਿੰਦਾ, ਮੈਂ ਸ਼ਹਿਰ ਰਹਿਣਾ, ਡਰਦਾ ਇਹਨਾਂ ਤੋਂ। ਇਹ ਅੱਗੇ ਵੀ ਮੇਰੇ ਗਲ ਪਏ ਆ, ਹੁਣ ਵੀ ਮੈਨੂੰ ਇਹ ਧਮਕੀਆਂ ਦਿੰਦੇ ਆ, ਤੇਰੀ ਜ਼ਮੀਨ ਤੇ ਕਬਜ਼ਾ ਕਰ ਲਾਂਗੇ, ਤੈਨੂੰ ਮਾਰ ਦਾਂਗੇ ਜੇ ਤੂੰ ਪਿੰਡ ਵੜਿਆ। ਇਹ ਕਰਕੇ ਮੈਂ ਡਰਦਾ ਸ਼ਹਿਰ ਹੀ ਰਹਿਣਾ ਜੀ।
ਸਰ, ਜਿਸ ਦਿਨ ਝਗੜਾ ਹੋਇਆ ਸੀਗਾ, ਤੁਸੀਂ ਮੌਕੇ ਤੇ ਸੀ?
ਘਰ ਵੀ ਛੱਡਿਆ ਮੈਂ ਆਪਣਾ।
ਹਾਂਜੀ, ਮੈਂ ਮੌਕੇ ਤੇ ਹਾਂ, ਮੈਂ ਵੋਟ ਪਾਉਣ ਗਿਆ, ਵੋਟ ਪਾ ਕੇ ਆ ਕੇ ਤੇ ਮੈਂ ਵੀਰ ਦੇ ਲਾਗੇ ਖਲੋ ਗਿਆ ਵਾਂ। ਇੱਕਦਮ ਨੋਵਾ ਗੱਡੀ ਆਈ, ਇਹਦੇ ਵਿੱਚੋਂ 8-9 ਬੰਦੇ ਉਹ 'ਚੋਂ ਉਤਰੇ ਆ, ਕੋਹ ਪੈਦਲ ਆਏ ਆ ਤੇ ਆ ਕੇ ਆਉਂਦੇ ਆ ਸਾਡੇ ਗਲ ਪੈ ਗਏ, ਦਸਤੇ ਲੈ ਗਏ। ਤੇ ਜੋ ਸੱਟਾਂ ਜੀ ਮੇਰੇ ਲੱਕ ਤੇ ਲੱਤਾਂ ਦੇ, ਲੱਕ ਦੇ ਵਿੱਚ ਵਾਹਵਾ ਹੀ ਸੱਟਾਂ ਸੀ, ਤੇ ਸਿਰ 'ਚ ਵੀ ਹੈਗੀ ਸੀ।
ਕਿੱਥੇ ਕਿੱਥੇ ਸੱਟਾਂ ਲੱਗੀਆਂ? ਤੁਸੀਂ ਪੁਲਿਸ ਨੂੰ ਉਦੋਂ ਕੰਪਲੇਂਟ ਕੀਤੀ ਸੀ? ਪਰਚਾ ਵੀ ਹੋਇਆ।
ਪੁਲਿਸ ਨੂੰ ਕੰਪਲੇਂਟ ਕੀਤੀ, ਹਾਂਜੀ, ਪੁਲਿਸ ਹੀ ਸਾਨੂੰ ਦਾਖਲ ਕਰਾ ਗਿਆ ਜੀ। ਡਿਪਟੀ ਸਾਹਿਬ ਦਾਖਲ ਕਰਾ, ਉਹਨਾਂ ਚੌਂਕੀ ਇੰਚਾਰਜ ਭੇਜਿਆ ਜੀ, ਸਾਨੂੰ ਗੁਰੂ ਨਾਨਕ ਹਸਪੀਟਲ ਦਾਖਲ ਕਰਾ ਗਿਆ ਜੀ।
ਕੀ ਕਾਰਨ ਕੀ ਲੱਗਦਾ ਸਰ?
ਕਾਰਨ ਸਰ ਕਾਰਨ ਸਰ, ਇਹਨਾਂ ਦਾ ਬ੍ਰਦਰ ਸਰਪੰਚ ਸੀਗਾ ਤੇ ਉਹਨਾਂ ਦੀ ਡੈਥ ਹੋ ਗਈ ਆ, ਤੇ ਕਾਰਨ ਉਹ ਡਰਾਉਂਦੇ ਧਮਕਾਉਂਦੇ, ਨਾਲੇ ਇਹਨੂੰ ਕੁੱਟਦੇ ਸੀ।
ਹੋ ਗਿਆ, ਅਰੈਸਟ ਵੀ ਨਹੀਂ ਹੋਈ, ਕਾਰਨ?
ਮੈਂ ਵੀ ਲੱਗ ਗਿਆ ਜਦੋਂ ਇਹਨੂੰ ਕੁੱਟਦੇ ਸੀ, ਨਾਲੇ ਕਹਿੰਦੇ ਗਾਂਹ ਸਰਪੰਚ ਖਲੋਏਗਾ, ਗਾਂਹ ਸਰਪੰਚ ਖਲੋਏਗਾ, ਇਦਾਂ ਕਹਿ ਕੇ ਇਹਨੂੰ ਕੁੱਟ ਮਾਰ ਕੇ ਤੇ ਮੁੜ ਕੇ ਉਹ ਵੀਰ ਵੀ ਛਡਾਉਂਦਾ ਸੀਗਾ ਤੇ ਉਹਦੇ ਵੀ ਉਹਦੇ ਸੱਟਾਂ ਲਾਈਆਂ, ਉਂਗਲਾਂ ਤੋਂ ਟੁੱਟ ਗਈਆਂ, ਫ੍ਰੈਕਚਰ ਹੋ ਗਈਆਂ ਜੀ। ਤੇ ਮੰਗ ਇਹੋ ਹੀ, ਇਹਨੂੰ ਇਨਸਾਫ ਦੀ ਮੰਗ ਕਰਦੇ ਹਾਂ।
ਹੁਣ ਮੰਗ ਕੀ ਕਰਦੇ?
ਅੱਗੇ ਵੀ ਮੈਂ ਬਾਹਰੋਂ ਆਇਆ ਸੀ, ਉਦੋਂ ਵੀ ਮੇਰੇ ਗਲ ਅੱਡੇ ਦੇ ਵਿੱਚ ਹੀ ਪਏ, ਵੀਡੀਓ ਵੀ ਹੈਗੀ, ਇਹਨਾਂ ਨੇ ਵੀਡੀਓ ਵਾਇਰਲ ਕੀਤੀ ਫੇਸਬੁੱਕ ਦੇ ਉੱਤੇ। ਤੇ ਉਹੀ ਚਾਹੁੰਦੇ ਆ ਵੀ ਇਹ ਪਿੰਡ ਨਾ ਵੀ ਜ਼ਮੀਨ ਜਾਇਦਾਦ ਤੇ ਘਰ ਤੇ ਕਬਜ਼ਾ ਕਰ ਲਈਏ।
ਕਾਰਨ ਇਹ ਹੋਇਆ ਜੀ, ਮੈਂ ਆਪਣੇ ਬੂਥ ਦੇ ਉੱਤੇ ਬੈਠਾ ਕਿ ਇਹਦੀਆਂ ਆਪਣੀਆਂ ਵੋਟਾਂ ਲੱਭਣ ਡਏ ਸੀ ਤੇ ਉਧਰੋਂ ਬੰਦੇ 14-15 ਆ ਕੇ ਯਕਦਮ ਹੀ ਸਾਨੂੰ ਸੋਟਿਆਂ ਨਾਲ ਕੁੱਟਣ ਲੱਗ ਪਏ ਆ। ਸਾਡੇ ਸੱਟਾਂ ਲਾ ਕੇ ਮੈਂ ਜਦੋਂ ਵੇਖਿਆ ਵੀ ਸਰਪੰਚ ਸਾਹਿਬ ਇਹਨਾਂ ਨੂੰ ਕੁੱਟਣ ਡਏ ਤੇ ਮੈਂ ਭੱਜ ਗਿਆ। ਮੈਂ ਵੀ ਇਹਨੂੰ ਕਿਉਂ ਮਾਰ ਦੇਣ ਲੱਗੇ, ਅੱਗੇ ਉਹਦਾ ਹੀ ਭਰਾ ਦੀ ਡੈਥ ਹੋਈ ਆ, ਘਰ ਉਹਨਾਂ ਦਾ ਬਰਬਾਦ ਅੱਗੇ ਹੋਇਆ ਵਾ, ਤੇ ਜੇ ਉਹ ਚੰਗੇ ਕੰਮ ਕਰਦੇ ਆ ਤੇ ਉਹਨਾਂ ਨੂੰ ਕਰਨ ਦਿਓ। ਉਹਨਾਂ ਫਿਰ ਮੇਰੇ ਦੁਆਲੇ ਹੋ ਕੇ ਮੇਰੇ ਵੀ ਸੱਟਾਂ ਲਾਈਆਂ, ਮੇਰੀਆਂ ਉਂਗਲਾਂ ਜਿਹੜੀਆਂ ਉਹ ਟੁੱਟ ਗਈਆਂ ਵਾ, ਮੇਰੀ ਲੱਤ ਤੇ ਵੀ ਸੱਟ ਆ, ਅਰਕ ਤੇ ਵੀ ਸੱਟ ਆ। ਬਜ਼ੁਰਗ ਬੰਦਾ, ਚਿੱਟੀ ਦਾੜ੍ਹੀ ਆ, ਮੁੰਡੇ ਖੁੰਡੇ ਸਾਨੂੰ ਮਾਰਨ, ਇਹ ਦੱਸੋ ਵੀ ਕੋਈ ਚੰਗੀ ਗੱਲ ਆ? ਫਿਰ ਪੁਲਿਸ ਪ੍ਰਸ਼ਾਸਨ ਨੂੰ ਇਹ ਆ ਵੀ ਜਦੋਂ ਦਾ ਪਰਚਾ ਕਰਾਇਆ, ਇੱਕ ਬੰਦਾ ਵੀ ਨਹੀਂ ਫੜਿਆ ਉਹਨਾਂ ਦਾ। ਇੱਕ ਬੰਦਾ ਹੀ ਅਰੈਸਟ ਕਰਕੇ ਸਾਨੂੰ ਦੱਸਣ ਵੀ ਆਹ ਬੰਦਾ ਫੜਿਆ ਵਾ। ਫਿਰ ਉਹ ਰਾਹ ਗੱਦੀ ਜਾਂਦੇ, ਆਪਾਂ ਹਨੇਰੇ ਸਵੇਰ ਜਾਣਾ ਵੀ ਆ, ਸਾਨੂੰ ਡਰਾਉਂਦੇ ਧਮਕਾਉਂਦੇ ਵੀ ਆ।
ਹੁਣ ਕੀ ਪ੍ਰਸ਼ਾਸਨ ਨੂੰ ਕੀ ਮੰਗ ਕੀ ਕਰਦੇ?
ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਵੀ ਇਹ ਜਿਹੜੇ ਬੰਦੇ ਅਰੈਸਟ ਕੀਤੇ ਜਾਣ, ਇਹਨਾਂ ਨੂੰ ਗਾਂਹ ਦਾ ਹੋਵੇ ਵੀ ਆਪਾਂ ਕਿਸੇ ਨੂੰ ਸੱਟਾਂ ਨਹੀਂ ਲਾਉਣੀਆਂ, ਕਿਸੇ ਦੇ ਗਲ ਨਹੀਂ ਪੈਣਾ, ਤੇ ਸਾਨੂੰ ਇਨਸਾਫ ਜਿਹੜੀ ਆ ਸਰਕਾਰ ਦਵਾਈ ਜਾਵੇ। ਆਮ ਪਾਰਟੀ ਦੇ ਇਹੀ ਬੰਦੇ ਆ, ਆਮ ਪਾਰਟੀ ਨਾਲ ਹੀ ਰਹਿੰਦੇ ਆ।
ਬਾਬਾ ਜੀ, ਇੰਨੇ ਦਿਨ ਹੋ ਗਏ ਅਰੈਸਟ ਨਹੀਂ ਹੋਈ, ਤੁਹਾਨੂੰ ਲੱਗਦਾ ਵੀ ਅੱਗੇ ਕਾਰਵਾਈ ਹੋਊਗੀ?
ਅੱਗੇ ਵੇਖੋ ਜੀ, ਇਹ ਹੁਣ ਪੁਲਿਸ ਨੂੰ ਚਾਹੀਦੀ ਆ ਵੀ ਜੇ ਪਰਚਾ ਦਰਜ ਕੀਤਾ, ਬੰਦਿਆਂ ਦੇ ਸੱਟਾਂ ਵੀ ਲੱਗੀਆਂ ਨੂੰ ਆਪ ਹੀ ਇਹ ਦਾਖਲ ਕਰਾ ਕੇ ਆਏ ਆ। ਸੱਚਾਈ ਤੇ ਹੀ ਚੱਲਣ ਵਾਲੇ ਅੰਮ੍ਰਿਤਧਾਰੀ ਬੰਦਾ ਮੈਂ, ਇਹਨਾਂ ਮਾਰ ਮਾਰ ਕੇ ਮੇਰੀਆਂ ਲੱਤਾਂ ਬਾਹਾਂ ਤੋੜੀਆਂ, ਇਸ਼ਨਾਨ ਪਾਣੀ ਪਾਣੀ ਵੀ ਨਹੀਂ ਸਾਡੇ ਕੋਲ ਚੱਜ ਨਾਲ ਹੁੰਦਾ। ਇਹਨੂੰ ਪੁਲਿਸ ਨੂੰ ਚਾਹੀਦਾ ਵੀ ਉਹ ਬੰਦੇ ਅਰੈਸਟ ਕਰਕੇ ਤੇ ਸਾਨੂੰ ਜਿਹੜਾ ਇਨਸਾਫ ਦਿਵਾਇਆ ਜਾਵੇ।
ਜੇ ਨਹੀਂ ਹੁੰਦਾ, ਨੈਕਸਟ ਸਟੈਪ ਕੀ ਹੋਵੇਗਾ?
ਫਿਰ ਵੇਖੋ ਜੀ, ਫਿਰ ਆਪਾਂ ਇਹਨਾਂ ਨਾਲ ਸਰਪੰਚ ਸਾਹਿਬ ਨਾਲ ਰਲ ਕੇ ਜੇ ਇਹ ਧਰਨਾ ਲਾਉਣਗੇ, ਆਪਾਂ ਧਰਨੇ ਦੇ ਵਿੱਚ ਸਾਫ਼ ਹੋਵਾਂਗੇ, ਫਿਰ ਉਹ ਬੰਦੇ ਅਰੈਸਟ ਕਰਨਗੇ ਆਪੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੇਖੋ ਜੀ, ਜਿਹੜਾ ਇਲੈਕਸ਼ਨਾਂ ਦੌਰਾਨ ਪਿੰਡ ਪੰਡੋਰੀ ਵੜੈਚ ਜਿਹੜਾ ਝਗੜਾ ਆਇਆ, ਸਰਪੰਚ ਮੰਗਵੀਰ ਸਿੰਘ, ਸਾਨੂੰ ਇਹ ਆ ਵੀ ਉਹਨਾਂ ਨੂੰ ਇਨਸਾਫ ਦੀ ਪੁਕਾਰ ਜਿਹੜੀ ਦਲ ਪੰਥ ਕੋ, ਸਮੁੱਚਾ ਦਲ ਪੰਥ ਤੇ ਸਾਂਝਾ ਫਰੰਟ ਮੋਰਚਾ ਉਹਨਾਂ ਕੋ ਜਿਹੜੀ ਕਾਲ ਗਈ ਸੀ, ਉਹਦੇ ਉਪਰੰਤ ਅਸੀਂ ਅੱਜ ਜਿਹੜਾ ਆਪਣਾ ਜਿਹੜਾ ਸਪਸ਼ਟੀਕਰਨ ਤੁਹਾਨੂੰ ਪ੍ਰਸ਼ਾਸਨ ਨੂੰ ਦਿੰਦੇ ਆ ਕਿ ਜਿਹੜੀ ਉਹਦੇ ਵਧੀਕੀ ਹੋਈ ਆ, ਉਹਦੀ ਜਿਹੜੀ ਤੁਰੰਤ ਜਿਹੜਾ ਪੰਜਾਬ ਪੁਲਿਸ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੁਰੰਤ ਉੱਤੇ ਐਕਸ਼ਨ ਲਿਆ ਜਾਵੇ ਤੇ ਜਾਂ ਕਿ ਉਹਨੂੰ ਜਿਹੜਾ ਇਨਸਾਫ ਦਿਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਪ੍ਰਸ਼ਾਸਨ ਨੂੰ ਇਹੋ ਮੰਗ ਕਰਦੇ ਹਾਂ, ਪੰਜਾਬ ਪੁਲਿਸ ਤੋਂ ਉਮੀਦ ਰੱਖਦੇ ਹਾਂ ਕਿ ਜਿਹੜਾ ਪਰਚਾ ਆਲਰੇਡੀ ਹੋ ਚੁੱਕਿਆ ਵਾ ਤੇ ਉਹਨਾਂ ਦੇ ਜਿਹੜੇ ਬਣਦੀ ਕਾਰਵਾਈ ਦੋਸ਼ੀਆਂ ਦੇ ਤੁਰੰਤ ਕਰਨੀ ਚਾਹੀਦੀ ਪ੍ਰਸ਼ਾਸਨ ਨੂੰ, ਤਾਂ ਕਿ ਜੇ ਉਹਦੇ ਉਪਰੰਤ ਜਿੰਨੇ ਨਹੀਂ ਕਾਰਵਾਈ ਹੁੰਦੀ ਤੇ ਅਸੀਂ ਜ਼ੋਰ ਸ਼ੋਰ ਦੇ ਨਾਲ ਜਿਹੜਾ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਤੇ ਪੁਲਿਸ ਦਾ ਜਿਹੜਾ ਘਿਰਾਓ ਵੀ ਕਰਾਂਗੇ। ਅਸੀਂ ਮੌਕੇ ਦੇ ਸਰਪੰਚ ਸਾਹਿਬ ਦੇ ਜਿਹੜਾ ਮੰਗਵੀਰ ਸਿੰਘ ਆ, ਉਹਨਾਂ ਦੇ ਨਾਲ ਆ, ਪਿੰਡ ਪੰਡੋਰੀ ਵੜੈਚ ਤੋਂ। ਖਾਲਸਾ।